ਗੱਲ ਆਪਣੀ ਨਾ ਮੁੰਡਿਆਂ ਤੇ ਕਿਸੇ ਆਪਣੇ ਦਸਾਂ ਮੁੰਡਿਆਂ ਤੇ ਉਹ ਜਿੱਦੇ ਇਹਨਾਂ ਨੇ ਉੱਥੇ ਧਰਨਾ ਲਾਇਆ, ਉੱਥੇ ਬਾਹਲਾ ਵੱਡਾ ਕਸੂਰ ਨਹੀਂ ਸੀ। ਇਹਨਾਂ ਨਾਲ ਅਸੀਂ ਗੱਲ ਕੀਤੀ ਆ, ਕਹਿੰਦੇ ਬਾਈ ਸਾਡਾ ਕੋਈ ਬਾਹਲਾ ਵੱਡਾ ਕਸੂਰ ਹੈ ਨਹੀਂਗਾ। ਤੇ ਇਹਨਾਂ ਨੇ ਚਲੋ ਬੰਦੀ ਜ਼ਰੂਰ ਸੀਗਾ ਇਹਨਾਂ ਨੇ ਕੀਤਾ, ਬਾਕੀ ਜੋ ਕੋਈ ਟੈਟ ਹੋਇਆ, ਇਹ ਸਮਝੌਤਾ ਹੋਇਆ ਵੀ ਭਵਿੱਖ ਦੇ ਵਿੱਚ ਜੇ ਸਾਨੂੰ ਧਰਨਾ ਲਾਉਣਾ
ਉਹ ਤੇ ਸਾਰੇ ਸਟੈਂਡ ਲਿਆ ਸੀ, ਮਾਫੀ ਵਾਲਾ ਕੰਮ ਕੋਈ ਵੀ ਨਹੀਂ। ਇਹ ਕਹਿੰਦੇ ਸੀ ਐਸਡੀਓ ਸਾਹਿਬ ਖੜੇ ਆ, ਕਹਿੰਦੇ ਟੌਰਚਰ ਹੋਏ ਆ। ਅਸੀਂ ਕਹਿੰਦੇ 3-4 ਦਿਨ ਹੋ ਗਏ ਆਹ ਵੀ ਟੌਰਚਰ ਹੀ ਹੁੰਦੇ ਆ। ਹੁਣ ਗੱਲ ਸਿਰਫ ਇੰਨੀ ਸੀ ਵੀ ਪਿੰਡ ਦੇ ਜ਼ਿੰਮੇਵਾਰੀ ਲੈ ਲਓ ਵੀ ਬੰਦੀ ਨਹੀਂ ਬਣਾਉਂਦੇ, ਠੀਕ ਆ? ਵੀ ਤੁਸੀਂ ਧਰਨਾ ਵੀ ਲਾ ਸਕਦੇ ਆ, ਗ੍ਰਿਡ ਵੀ ਘੇਰ ਸਾਰਾ ਕੁਝ ਕਰ ਸਕਦੇ ਆ। ਸਾਰਿਆਂ ਦੀ ਸਹਿਮਤੀ ਲੈ ਕੇ ਕਿਹਾ ਨਹੀਂ, ਕੱਲਾ ਬੰਦਾ ਕੋਈ ਕਹਿੰਦਾ ਨਹੀਂ ਹੁੰਦਾ। ਥੋੜਾ ਜਿਹਾ ਸ਼ਾਂਤੀ ਨਾਲ ਲੈ ਲਓ, ਠੀਕ ਆ? ਜੇ ਉਵੇਂ ਫੈਸਲਾ ਲੈਣਾ ਜਿਹੜਾ
ਮੰਨਦੇ ਹੋ ਤੁਸੀਂ ਇਸ ਗੱਲ ਨੂੰ? ਅਸੀਂ ਦੁਖੀ ਹੋ ਕੇ ਕੁਝ ਕੀਤਾ, ਸਾਡਾ ਜੀ ਨਹੀਂ ਕਰਦਾ। ਮੇਰੇ ਫੋਨ 'ਚ ਵੀਡੀਓ ਦੇਖ ਲਓ, ਮੇਰਾ ਝੋਨਾ ਦੇਖ ਲਓ। ਔਖਾ ਹੋਇਆ ਬੰਦਾ ਬੋਲਦਾ ਹੁੰਦਾ। ਮੈਂ ਸਾਰੇ ਤੋਂ ਜਿੰਨਾ ਦੇ ਵੀ ਖਿਲਾਫ ਮੈਂ ਬੋਲਿਆ, ਉਹਨਾਂ ਤੋਂ ਸਾਰਿਆਂ ਤੋਂ ਗਲਤੀ ਮੰਨਦਾ ਜੀ। ਠੀਕ ਹੈ ਜੀ, ਮਸਲਾ ਠਾਰ ਲਿਆ ਕੀ ਹੋ ਕੇ ਧਰਨਾ ਲਾਇਆ।
ਠੀਕ ਹੈ, ਹੁੰਦਾ। ਠੀਕ ਹੈ ਜੀ, ਤੁਹਾਡੇ ਧਰਨੇ ਦੇ ਵਿਰੋਧ ਨਹੀਂ, ਤੁਸੀਂ ਧਰਨਾ ਕਿਉਂ ਲਾਇਆ? ਧਰਨਾ ਲਾਇਆ, ਤੁਹਾਡਾ ਹੱਕ ਬਣਦਾ ਹੈਗਾ, ਡੈਮੋਕ੍ਰੈਟਿਕ ਰਾਈਟ ਹੈਗਾ। ਤੁਹਾਡੇ ਸਹਿਯੋਗ ਨਾਲ ਸਾਡੀ ਸਾਰੀ ਗੱਲ ਪਤਾ ਸੁਣੀ ਗਈ, ਟਰਾਂਸਫਾਰਮਰ ਲੱਗ ਗਿਆ ਹੈ।
ਲੱਗ ਗਿਆ ਜੀ, ਧੰਨਵਾਦ ਜੀ।
ਬਾਕੀ ਜਿਹੜੀ ਹੈ ਨਾ ਮਿਸਅੰਡਰਸਟੈਂਡਿੰਗ ਆ, ਮੈਂ ਕਹਿੰਦਾ ਵੀ ਮੇਰੇ ਹੱਥ ਸਾਹਿਬ ਦੇ ਖਿਲਾਫ ਤੇ ਜੋ ਉਧਰ ਹੋ ਗਿਆ, ਸਾਡੇ ਨਾਲ ਹੋ ਗਿਆ, ਗੱਲ ਖਤਮ, ਚੈਪਟਰ ਕਲੋਜ਼। ਹੋਰ ਦੱਸੋ ਜੀ, ਕੀ ਕਹਿਣਾ?
ਨਹੀਂ ਨਹੀਂ, ਇੰਨੀ ਗੱਲ ਆ। ਦੇਖੋ, ਸਰ ਨੇ ਵੀ ਇਹ ਗੱਲ ਕਹੀ ਵੀ ਸਾਡੇ ਸਰ ਉਦਾਂ ਚਲੋ ਲਿਖਤੀ ਦੇ ਆਏ ਤਾਂ ਸਾਡੀ ਵੀ ਜਿਹੜੀ ਗਲਤੀ ਸੀ ਅਸੀਂ ਮੰਨ ਲਈ। ਹੁਣ ਇਹ ਸਾਰੇ ਚੀਜ਼ ਨਿਬੜ ਚੁੱਕੀ ਆ। ਜਿਹੜੀ ਅਗਲੀ ਗੱਲ ਹੈਗੀ ਹੈ ਸਰ ਵੀ ਇਹ ਰਾਤ ਨੂੰ ਧਰਨਾ ਰੱਖਣ ਦੀ, ਉਹ ਹੈਗੀ ਹੈ ਵੀ ਜਿਹੜੇ ਸਾਡੇ ਤੇ ਪਰਚੇ ਹੋਏ ਆ, ਉਹਨਾਂ ਦੀ FIR ਜਾਂ ਉਹ ਕਿਹੜੀ ਗੱਲ ਤੋਂ ਹੋਏ, ਉਹ ਸਾਰੀਆਂ ਚੀਜ਼ਾਂ ਸਾਨੂੰ ਰਿਟਨ ਵਾਲੀਆਂ ਦੇ ਦਿਓ। ਉਹ
ਦੇਖੋ ਸਾਰੇ ਜਣੇ, ਆ ਦੇਖੋ ਬਈ, ਐਵੇਂ ਧਰਨਾ ਨਹੀਂ ਲੱਗੇਗਾ।
ਇਹਨਾਂ ਨੇ ਜਿਹੜੀ ਗੱਲ ਕਹੀ ਉਹ ਤੋਂ ਵੱਧ ਬੋਲ। ਠੀਕ ਹੈ ਜੀ ਸਰ।
ਬਈ ਐਵੇਂ ਧਰਨਾ ਨਹੀਂ ਲੱਗਾ ਮੰਡੀ ਵਾਲੇ, ਤੁਸੀਂ ਵੀ ਦੇਖ ਲਓ। ਠੀਕ ਹੈ ਨਾ? ਦੇਖੋ, ਐਵੇਂ ਧਰਨਾ ਲਾਇਆ ਸੀ। ਆ ਦੇਖੋ ਸਰ, ਦੇਖੋ, ਜੇ ਐਵੇਂ ਧਰਨਾ ਲਾਇਆ ਤਾਂ ਦੱਸੋ। ਦੇ ਵਿੱਚ ਆਪਾਂ ਪ੍ਰਸ਼ਾਸਨ ਨੂੰ ਵੀ ਦੱਸ ਦਿੰਦੇ ਆ, ਸਾਰਿਆਂ ਨੂੰ ਦੱਸ ਦਿੰਦੇ ਆ, ਜਿਹੜਾ ਆਪਣਾ ਧਰਨਾ ਲਾਉਣ ਦਾ ਮੇਨ ਜਿਹੜਾ, ਠੀਕ ਹੈ ਨਾ, ਮਹੱਲੇ ਦਾ ਚੌਂਕ ਹੀ ਹੋਊਗਾ ਟਾਰਗੇਟ ਧਰਨਾ ਲਾਉਣ ਦਾ। ਜੇ ਸਹਿਮਤ ਹੋਵੇ ਦੱਸ ਦਿਓ। ਚਲੋ, ਲੋਕਾਂ ਨਾਲ ਨਹੀਂ ਵੋਟ ਨਾ ਦਿਓ, ਠੀਕ ਹੈ ਨਾ? ਮੁੰਡਾ ਲੱਕੜ ਦਾ ਦੇ ਦਿਓ, ਮੁੰਡਾ ਰੋਣ ਵਾਲਾ ਦਿਓ।
ਚੱਲ ਬਸ ਸਿੰਦਰ ਭਾਈ, ਕਰਦੇ ਆ ਗੱਲ।
ਠੀਕ ਹੈ ਨਾ?
ਸਾਡੀ ਕੋਸ਼ਿਸ਼ ਹੈਗੀ ਵੀ ਸਮੱਸਿਆ ਸਪਲਾਈ ਦੀ ਨਾ ਆਵੇ। ਟਰਾਂਸਫਾਰਮਰ ਵੱਡਾ ਹੁਣ ਹੋਇਆ ਹੀ ਹੈ। ਜਿਹੜਾ ਕੋਈ ਪਾਵਰ ਕੱਟ ਲੱਗਦਾ ਪਿੱਛੋਂ ਪਟਿਆਲੇ ਤੋਂ, ਉਹ ਨਾ ਤਾਂ ਇਹਨਾਂ ਦੇ ਵਾਸਤੇ ਨਾ ਮੇਰੇ ਵਾਸਤੇ। ਮਰੀ ਸਪਲਾਈ ਅਸੀਂ ਦੇਣ ਦੇ ਪਾਬੰਦ ਹੈਗੇ, ਉਹ ਤੁਹਾਨੂੰ ਸਪਲਾਈ ਦੇਣਾ ਕਰਾਂਗੇ।
ਸਰ, ਉਹਦੇ ਪਰਸੋਂ ਤੁਸੀਂ ਜਦੋਂ ਆਏ ਸੀ, ਉਦੋਂ ਤੁਸੀਂ ਇਹ ਵੀ ਗੱਲ ਕਹਿੰਦੇ ਸੀ ਵੀ ਅਸੀਂ ਪਾਵਰ ਕੱਟ ਦਾ ਵੀ ਹੱਲ ਕਰ ਸਕਦੇ ਹਾਂ ਤੁਹਾਡਾ। ਤੁਸੀਂ ਕਿਹਾ ਸੀ ਇਹ ਗੱਲ ਨੂੰ ਵੀ ਅਸੀਂ ਪਾਵਰ ਕੱਟ ਦਾ ਵੀ ਹੱਲ ਕਰ ਸਕਦੇ ਹਾਂ, ਠੀਕ ਹੈ ਨਾ? ਕਿਉਂਕਿ ਅੱਜ ਜਿਹੜਾ ਸਾਡੇ ਝੋਨੇ ਦਾ ਹਾਲ ਆ ਨਾ, ਉਹ ਸਦਮਾਹੇ ਬੱਚੇ ਵਰਗਾ। ਸਦਮਾਹਾ ਬੱਚਾ ਜਦੋਂ ਜਨਮ ਲੈਂਦਾ ਨਾ, ਉਹਨੂੰ 2-3 ਮਹੀਨੇ ਹਸਪਤਾਲ 'ਚ ਰੱਖਣਾ ਪੈਂਦਾ। ਜਿਹੜੇ ਸਾਡੇ ਝੋਨੇ ਆ, ਉਹ ਅਸੀਂ ਦੁੱਗਣੇ ਖਰਚੇ ਨਾਲ ਪਾਲਣੇ ਆ ਤੇ ਦੁੱਗਣੇ ਪਾਣੀ ਨਾਲ ਪਾਲਣੇ ਆ। ਇਹ ਤੁਸੀਂ ਦੇਖੋ ਹੁਣ ਵੀ ਤੁਸੀਂ ਪਾਵਰ ਕੱਟ ਦਾ ਕੋਈ ਸਾਡਾ ਹੱਲ ਕਰ ਸਕਦੇ ਹੋ?
ਸਰਪੰਚ ਸਾਹਿਬ ਪਰਮਜੀਤ ਸਿੰਘ ਆ ਜਾਓ ਵਾਪਸ ਜੀ, ਕੋਈ ਗੱਲ ਨਹੀਂ, ਗੁੱਸੇ ਗਿਲੇ ਤਾਂ ਹੁੰਦੇ ਰਹਿੰਦੇ ਆ। ਪਾਵਰ ਕੱਟ ਦੇਖੋ, ਜਦੋਂ ਮੈਨੂੰ ਪਤਾ ਲੱਗਦਾ ਹੈਗਾ ਵੀ ਸਪਲਾਈ ਦੀ ਪ੍ਰੋਬਲਮ ਹੈਗੀ ਆ, ਮੈਂ ਲਿਖ ਕੇ ਵੀ ਭੇਜਦਾ ਤੇ ਫੋਨ ਤੇ ਗੱਲ ਵੀ ਕਰਦਾ। ਤੇ ਜੇ ਆਪਾਂ 10 ਵਾਲੀ ਗੱਲ ਕਰਦੇ ਆ ਤਾਂ 5-6 ਵਾਲੀ ਗੱਲ ਸੁਣੀ ਜਾਂਦੀ ਹੈ। ਤੇ ਪਾਵਰ ਕੱਟ ਦਾ ਵੀ ਆਪਣਾ ਗਰੰਟੀ ਕੋਈ ਨਹੀਂ, ਪਰ ਸੋਲੂਸ਼ਨ ਬਹੁਤਾ ਹੋ ਜਾਂਦਾ ਹੈਗਾ ਤੇ ਤਲਾਹ ਦਿੰਦੇ ਆਪਾਂ ਨੂੰ ਵੱਧ ਸਪਲਾਈ।
ਬਾਈ ਜੀ, ਗੱਲ ਸਾਰਿਆਂ ਦੇ ਮਨ 'ਚ ਇਹ ਆ, ਆਪਾਂ ਬੰਦੇ ਜਿੰਨੇ ਕਿਸਾਨ ਧਰਨੇ ਤੇ ਬੈਠੇ ਆ, ਜੋ ਗੱਲ ਆਪਾਂ ਕਰਨੀ ਆ, ਫੈਸਲਾ ਲੈਣਾ, ਪਾਸੇ ਹੋ ਕੇ ਰਾਏ ਕਰੋ।
ਆਪਣੀ ਉਹ ਮਰੀ ਸਪਲਾਈ ਨਹੀਂ ਸੀ ਦੇ ਸਕਦੇ ਅਸੀਂ, ਪਰ ਜਿਹੜੀ ਇਸ ਟ੍ਰਾਂਸਫਾਰਮਰ ਨਾਲ ਪੋਜੀਸ਼ਨ ਬਣੇਗੀ ਉਹ 'ਚ ਜੇ ਕਿਸੇ ਦੀ ਮਰਦੀ ਹੈ ਜਾਂ ਘਟਦੀ ਆ, ਅਸੀਂ ਦੇ ਸਕਾਂਗੇ। ਰਹੀ ਗੱਲ ਦੂਜੀ ਵੀ ਗੁਆਂਢੀਆਂ ਦੇ ਚੱਲਦੀ ਹੈ ਤੇ ਆਪਾਂ ਇੱਧਰ ਬੰਦ ਹੋਵੇ, ਉਹ ਕਈ ਵਾਰੀ ਟਾਈਮਿੰਗ ਨਹੀਂ ਸੈੱਟ ਹੁੰਦੀ ਵੀ ਸਾਡੇ ਕਿਹੜਾ ਸ਼ਡਿਊਲ ਚੱਲ ਰਿਹਾ, ਉਹਨਾਂ ਦੇ ਕਿਹੜਾ। ਉਹਦਾ ਮਤਲਬ ਇਹ ਨਹੀਂ ਵੀ ਉਹਨਾਂ ਦੇ ਚੱਲ ਰਹੀ ਆ ਤੇ ਸਾਡੀ ਬੰਦ ਕੀਤੀ ਹੋਈ ਆ, ਕਿਉਂਕਿ ਤਿੰਨ ਸ਼ਿਫਟਾਂ 'ਚ ਫੀਡਰ ਚਲਾਉਣੇ ਹੁੰਦੇ ਆ ਵੀ ਉਹ ਕਿਸੇ ਵੇਲੇ ਵਾਰੀ ਦਾ ਫਰਕ ਹੋ ਸਕਦਾ, ਨਾ ਕਿ ਉਹਦਾ ਮਤਲਬ ਪਾਵਰ ਕੱਟ। ਰਹੀ ਗੱਲ ਦੂਜੀ, ਪਾਵਰ ਕੱਟ ਮਤਲਬ ਉਹ ਉੱਪਰ ਆ ਪੀਛੇ ਦੇ ਮੁਤਾਬਕ ਲੱਗਦਾ, ਪਰ ਜਿਹਦੀ ਕਿਸੇ ਦੀ ਉਹ ਓਨੇ ਟਾਈਮ ਤੋਂ ਮਰੂਗੀ ਉਹ ਅਸੀਂ ਕੰਪਨਸੇਟ ਕਰਾਂਗੇ, ਬਰਾਬਰ ਦੇਵਾਂਗੇ, ਇਹ ਵਾਅਦਾ ਹੀ ਆਪਣਾ।
ਨਿਮਰਤਾ ਸਹਿਤ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਸੀਂ ਵਾਕਈ ਸਾਰੇ ਵਧਾਈ ਦੇ ਪਾਤਰ ਆ, ਜੋ ਆਪਾਂ ਬਹੁਤ ਵੱਡਾ ਜੋ ਕਈ ਸਾਲਾਂ ਦਾ ਮਸਲਾ ਸੀ ਉਹ ਆਪਾਂ ਇਸ ਤਰ੍ਹਾਂ ਝੁੱਗੀ ਮਾਰ ਕੇ ਆਪਾਂ ਉਹਨੂੰ ਹੱਲ ਕਰ ਲਿਆ। ਉਹ ਸਾਰੇ ਹੀ ਔਖੇ ਸੀ, ਇਕੱਲੇ ਇਹ ਨਹੀਂ ਜ਼ਿਮੀਂਦਾਰ ਭਰਾ, ਇੱਥੇ ਸਾਰੇ ਸ਼ਹਿਰੀ ਭਰਾ ਵੀ, ਵਪਾਰੀ ਵਰਗ ਵੀ, ਸਾਰੇ ਜਣੇ ਔਖੇ ਸੀ। ਪਰ ਇਹ ਹੱਲ ਜਾਣੀ ਕਿ ਵੀ ਉਹ ਕਹਿੰਦੇ ਹੁੰਦੇ ਨਾ ਵੀ ਜਿਹੜੇ ਹਿੰਮਤ ਵਾਲੇ ਹੁੰਦੇ ਆ ਉਹਨਾਂ ਨਾਲ ਹੀ ਹੁੰਦਾ, ਤੇ ਤੁਸੀਂ ਹਿੰਮਤ ਮਾਰੀ ਆ ਤਾਂ ਹੀ ਆਪਣੇ ਹੱਲ ਹੋਏ ਆ। ਤੇ ਬਾਕੀ ਆਪਣਾ ਜੋ ਅੱਜ ਸਾਰੇ ਇੱਥੇ ਅੰਦਰ ਬਹਿ ਕੇ ਸਾਡੀ ਆਪਣੇ ਕਿਸਾਨ ਭਰਾਵਾਂ ਕਮੇਟੀ ਨੇ ਫੈਸਲਾ ਲਿਆ ਵੀ ਜੋ ਵੀ ਆਪਾਂ ਭਾਈ ਕੱਲ੍ਹ ਨੂੰ 10 ਵਜੇ ਅੱਜ ਧਰਨਾ ਇੱਥੇ ਆਈ ਰਹੂਗਾ, ਕੱਲ੍ਹ ਨੂੰ 10 ਵਜੇ ਸੁਬਾਹ ਆਪਾਂ ਫੈਸਲਾ ਲਵਾਂਗੇ। ਜੋ ਕਮੇਟੀ ਬਣੀ ਆ, ਸਾਰੇ ਅਲੱਗ-ਅਲੱਗ ਪਿੰਡਾਂ ਦੇ ਆਪਣੇ ਮੋਹਤਬਰ ਵਿਅਕਤੀ ਆ ਕੇ ਕਮੇਟੀ 'ਚ ਹੈਗੇ, ਇੱਕ ਇੱਕ ਮੈਂਬਰ ਦੋ ਦੋ, ਜੋ ਫੈਸਲਾ ਹੋਊਗਾ ਉਸ ਤੋਂ ਬਾਅਦ ਉਹ ਆਪਾਂ ਉਵੇਂ ਕਰਾਂਗੇ। ਅੱਜ ਆਪਣਾ ਧਰਨਾ ਇੱਥੇ ਹੀ ਰਹੂਗਾ। ਇੱਕ ਮੇਰੀ ਬੇਨਤੀ ਹੈ ਸਾਰੇ ਭਰਾਵਾਂ ਨੂੰ ਵੀ ਭਾਈ ਆਪਾਂ ਸਾਰੇ ਆਪਸ ਵਿੱਚ ਪਰਿਵਾਰਕ ਸਾਂਝ ਬਣਾ ਕੇ ਰੱਖਿਆ ਕਰੀਏ, ਕੋਈ ਇਹੋ ਜਿਹੀ ਗੱਲ ਨਾ ਕਰੇ ਕਿਉਂ ਹਰੇਕ ਜੋ ਮੂਹਰੇ ਵਿਅਕਤੀ ਲੱਗਿਆ ਹੁੰਦਾ ਉਹਦੇ 100 ਗੱਲਾਂ ਕਿਹੜੀ ਕਰਨੀ ਪੈਂਦੀ ਹੈ ਕਿ ਆਲਾ ਮਾਰਿਆ। ਹੁਣ ਆਪਾਂ 4 ਦਿਨ ਆਪਾਂ ਬਹੁਤ ਸੋਹਣਾ ਇੱਥੇ ਧਰਨਾ ਲੱਗਿਆ ਰਿਹਾ, ਸਾਰੇ ਨਿਹਾਲ ਸਿੰਘ ਦੇ ਨਗਰ ਨੇ ਵੀ ਆਪਣਾ ਸਾਥ ਦਿੱਤਾ, ਸਾਰੇ ਵਿਅਕਤੀਆਂ ਨੇ ਆਪਣਾ, ਪ੍ਰਸ਼ਾਸਨ ਨੇ ਵੀ ਆਪਣਾ ਬਹੁਤ ਸਾਥ ਦਿੱਤਾ, ਪੁਲਿਸ ਨੇ ਚਾਹੇ ਆਪਣੇ ਬਿਜਲੀ ਮਹਿਕਮੇ ਨੇ, ਜੋ ਹੋਇਆ ਠੀਕ ਹੋਇਆ ਜੋ ਆਪਣੇ ਮਤਲਬ ਕਿ ਨਗਰ ਦੇ ਹਲਕੇ ਦੇ ਲਈ ਆਪਣਾ ਬਹੁਤ ਵੱਡੀ ਆਪਣੀ ਕਦਮ ਆ ਜੋ ਆਪਾਂ ਉਹ ਇਹਨੂੰ ਸਿਰੇ ਲਾਤਾ। ਸੋ ਕੱਲ੍ਹ ਨੂੰ 10 ਵਜੇ ਆਪਾਂ ਸਾਰੀ ਕਮੇਟੀ ਨੇ ਫੈਸਲਾ ਲੈ ਕੇ ਇੱਥੇ ਜੋ ਹੋਊਗਾ 10 ਵਜੇ ਤੁਹਾਨੂੰ ਫੈਸਲਾ ਸੁਣਾ ਦਾਂਗੇ। ਫਿਰ ਉਸ ਹਿਸਾਬ ਨਾਲ ਆਪਾਂ ਅੱਗੇ ਅਗਲਾ ਪ੍ਰੋਸੈਸ ਆਪਣਾ ਸਟੈਪ ਸ਼ੁਰੂ ਕਰ ਲਾਂਗੇ। ਪਿੰਡਾਂ ਦੇ ਆਪਣੇ ਧੂੜਕੋਟ ਪਿੰਡ ਦੇ ਮੁੰਡੇ ਸੀ, ਚਾਰ ਪੰਜ ਭਲੇ ਪਿੰਡ ਦੇ ਸੀ ਮੁੰਡੇ, ਉਹ ਮਤਲਬ ਕਿ ਦਰਖਾਸਤ ਦੀ ਮੈਂ ਜ਼ਿੰਮੇਵਾਰੀ ਲੈਂਦਾ, ਉਹ ਮੇਰੀ ਸਿਰਦਰਦੀ ਆ, ਚਾਹੇ ਮੈਂ ਜਿਵੇਂ ਮਰਜ਼ੀ ਮਿਹਨਤ ਕਰਕੇ ਕਰਾਵਾਂ, ਚਾਹੇ ਜਿਵੇਂ ਵੀ ਹੁੰਦਾ, ਮੈਂ ਉਹ ਮੇਰੇ ਕੈਂਸਲ ਕਰਾਉਣਾ ਮੇਰਾ ਫਰਜ਼ ਆ, ਚਾਹੇ ਮੈਂ ਪ੍ਰਸ਼ਾਸਨ ਸਾਹਿਬ ਨਾਲ ਗੱਲ ਕਰਕੇ, SHO ਸਾਹਿਬ ਨਾਲ ਗੱਲ ਕਰਕੇ ਉਹਦਾ ਹੱਲ ਕਰੂੰਗਾ। ਉਸ ਗੱਲ ਦੀ ਟੈਨਸ਼ਨ ਨਾ ਲਓ ਵੀ ਉਹ ਮੇਰੀ ਸਿਰਦਰਦੀ ਹੈ। ਜੇ ਕੋਈ ਨਾ ਹੋਇਆ ਤਾਂ ਮੈਂ ਇੱਥੇ ਹਾਜ਼ਰ ਹਾਂ, ਜਿਵੇਂ ਮਰਜ਼ੀ ਤੁਸੀਂ ਜੋ ਤੁਸੀਂ ਆਖੋਗੇ ਮੈਂ ਜ਼ਿੰਮੇਵਾਰ ਹੋਊਂਗਾ। ਉਸ ਦੀ ਗੱਲ ਛੱਡ ਦਿਓ, ਉਹ ਆਪਣਾ ਫਤਿਹ ਹੋਊਗਾ ਕੰਮ ਤੇ ਆਪਾਂ ਪਰਮਾਤਮਾ ਮਿਹਰ ਕਰੂਗਾ। ਸਤਿ ਸ੍ਰੀ ਅਕਾਲ।